ਅਸੀਂ ਫੇਰ ਅੱਜ ਚੇਤਾਵਨੀ ਦੇਣਾ ਚਾਹੁੰਦੇ ਹਾਂ ਤੁਹਾਡੀ ਚੈਨਲ ਦੇ ਰਾਹੀਂ ਪੰਜਾਬ ਸਰਕਾਰ ਨੂੰ, ਅਗਰ ਤੁਸੀਂ ਬੰਦੇ ਨਹੀਂ ਬਣੇ ਤੇ ਫਿਰ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਬਿਲਕੁਲ ਧਰਨਾ ਲਾ ਕੇ ਇੱਥੇ ਬਹਿ ਜਾਂਗੇ, ਦਰੀਆਂ ਵਿਛਾ ਕੇ ਧਰਨਾ ਲਾ ਕੇ ਬੈਠਾਂਗੇ। ਮੇਰੀ ਮੰਗ ਇਹ ਹੈ, ਅਗਰ ਤੁਸੀਂ ਚੋਰੀ ਕ੍ਰੈਸ਼ਰ ਚਲਾਣੇ ਹੈ, ਮੈਂ ਤਾਂ ਤੁਹਾਨੂੰ ਪੁੱਛ ਹੀ ਰਿਹਾ ਵੀ ਰੇਤਾ 4500 ਰੁਪਏ ਸੈਂਕੜਾ ਤੇ ਬਿੱਲ ਆ ਰਿਹਾ 1500 ਰੁਪਏ ਸੈਂਕੜਾ, ਬਜਰੀ ਵਿਕਦੀ ਪਈ ਹੈ 3000 ਰੁਪਏ ਸੈਂਕੜਾ ਤੇ ਬਿੱਲ ਆ ਰਿਹਾ 1200 ਰੁਪਏ ਸੈਂਕੜਾ। ਤੇ ਭਗਵੰਤ ਮਾਨ ਨੂੰ ਮੈਂ ਕਹਿਣਾ ਚਾਹੁੰਦਾ, ਯਾਰ ਥੋੜ੍ਹਾ ਬਹੁਤਾ ਨਸ਼ਾ ਛੱਡ ਦੇ, ਥੋੜ੍ਹਾ ਬਹੁਤਾ ਧਿਆਨ ਕਰ, ਸਰਕਾਰ ਕਿੱਦਾਂ ਚਲਾਣੀ ਹੈ।
ਜੋਗਿੰਦਰਪਾਲ ਨੂੰ ਪਤਾ ਨਹੀਂ ਰੇਤੇ ਤੇ ਬਜਰੀ ਨਾਲ ਇੰਨਾ ਮੋਹ ਕਿਉਂ ਹੈ। ਉਹਨੇ ਰੇਤਾ ਤੇ ਬਜਰੀ ਇੰਨਾ ਖਾ ਲਏ ਦਾ ਕਿ ਉਹਦੀ ਬੁੱਧੀ ਵੀ ਭ੍ਰਿਸ਼ਟ ਹੈ। ਉਹਨੂੰ ਇਹ ਪਤਾ ਨਹੀਂ ਲੱਗਦਾ ਵੀ ਉਹਨੇ ਕਿਹਦੇ ਖਿਲਾਫ ਕੀ ਸ਼ਬਦ ਬੋਲਣਾ। ਕਦੀ ਉਹ ਕਿਸੇ ਗੁਰੂਆਂ ਦੇ ਖਿਲਾਫ ਬੋਲ ਦਿੰਦਾ, ਕਦੀ ਕਿਸੇ ਦੀ ਜਾਤ ਦੇ ਖਿਲਾਫ ਬੋਲ ਦਿੰਦਾ, ਕਦੀ ਕਿਸੇ ਦੀ ਮਾਂ ਦੇ ਖਿਲਾਫ ਬੋਲ ਦਿੰਦਾ।
2 ਸਾਲ ਹੋ ਗਿਆ ਸਰਕਾਰ ਬਣੀ ਨੂੰ ਤੇ ਸਰਕਾਰ ਕੋਲ ਕੋਈ ਪਾਲਿਸੀ ਨਹੀਂ ਬਣੀ। ਜੇ ਪਾਲਿਸੀ ਨਹੀਂ ਬਣੀ, ਮੈਂ ਬੜੇ ਸੌਖਾ ਤਰੀਕਾ ਨਾਲ ਦੱਸਿਆ ਸੀ, ਰੇਤ ਵੀ ਸਸਤੀ ਹੋ ਜੂਗੀ, ਬਜਰੀ ਵੀ ਸਸਤੀ ਹੋ ਜੂਗੀ ਤੇ ਸਰਕਾਰ ਦੇ ਖਜ਼ਾਨੇ 'ਚ ਪੈਸੇ ਵੀ ਖੁੱਲ੍ਹ ਕੇ ਜਾਣਗੇ। ਜਦੋਂ ਕ੍ਰੈਸ਼ਰ ਚੱਲਦਾ ਲਗਾਤਾਰ 8 ਘੰਟੇ, 10 ਘੰਟੇ ਕ੍ਰੈਸ਼ਰ ਚੱਲੇ ਤੇ 10 ਲੱਖ ਰੁਪਏ ਬਿਜਲੀ ਦਾ ਬਿੱਲ ਮਹੀਨੇ ਦਾ ਆਉਂਦਾ ਹੈ।
ਜੋਗਿੰਦਰਪਾਲ ਨੂੰ ਪਤਾ ਨਹੀਂ ਰੇਤੇ ਤੇ ਬਜਰੀ ਨਾਲ ਇੰਨਾ ਮੋਹ ਕਿਉਂ ਹੈ। ਉਹਨੇ ਰੇਤਾ ਤੇ ਬਜਰੀ ਇੰਨਾ ਖਾ ਲਏ ਦਾ ਕਿ ਉਹਦੀ ਬੁੱਧੀ ਵੀ ਭ੍ਰਿਸ਼ਟ ਹੈ। ਉਹਨੂੰ ਇਹ ਪਤਾ ਨਹੀਂ ਲੱਗਦਾ ਵੀ ਉਹਨੇ ਕਿਹਦੇ ਖਿਲਾਫ ਕੀ ਸ਼ਬਦ ਬੋਲਣਾ। ਕਦੀ ਉਹ ਕਿਸੇ ਗੁਰੂਆਂ ਦੇ ਖਿਲਾਫ ਬੋਲ ਦਿੰਦਾ, ਕਦੀ ਕਿਸੇ ਦੀ ਜਾਤ ਦੇ ਖਿਲਾਫ ਬੋਲ ਦਿੰਦਾ, ਕਦੀ ਕਿਸੇ ਦੀ ਮਾਂ ਦੇ ਖਿਲਾਫ ਬੋਲ ਦਿੰਦਾ। ਸੋ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜੋਗਿੰਦਰਪਾਲ ਨੂੰ ਸਕੂਲਾਂ ਦੀ ਗੱਲ ਕਿਉਂ ਨਹੀਂ ਚੇਤੇ ਆਉਂਦੀ? ਉਹਨੂੰ ਹਸਪੀਟਲਾਂ ਦੀ ਗੱਲ ਕਿਉਂ ਨਹੀਂ ਚੇਤੇ ਆਉਂਦੀ? ਉਹ ਕਦੀ ਆਮ ਆਦਮੀ ਕਲੀਨਿਕ ਦੀ ਗੱਲ ਨਹੀਂ ਕਰਦਾ। ਰੇਤੇ ਬਜਰੀ ਦੇ ਅੰਦਰ ਇੰਨਾ ਮੋਹ ਕਿਉਂ ਆ? ਪਿਛਲੇ 5 ਸਾਲ ਤੇ ਤੁਸੀਂ ਲੁੱਟਿਆ ਹਲਕੇ ਭੋਏ ਦੀ, ਰਾਵੀ ਦੇ ਸੀਨੇ ਨੂੰ ਬੁਲੰਦ ਰਿਹਾ ਤੇ ਅਜੇ ਵੀ ਉਹਨਾਂ ਦਾ ਢਿੱਡ ਨਹੀਂ ਭਰ ਰਿਹਾ। ਕਿਸੇ ਨਾ ਕਿਸੇ ਢੰਗ ਨਾਲ ਉਹ ਆਪਣਾ ਹਿੱਸਾ ਵਧਾਉਣ ਦੇ ਲਈ, ਜਿਹੜੇ ਉਹਦੇ ਆਕਾ ਨੇ ਉੱਪਰ, ਉਹ ਵੀ ਆਪਣਾ ਹਿੱਸਾ ਵਧਾਉਣ ਦੇ ਲਈ ਲਗਾਤਾਰ ਭੋਏ ਦੇ ਉੱਤੇ ਨਿਗਾਹ ਰੱਖਦੇ ਆ। ਐਨ ਦੰਦ ਖੱਟੇ ਕਰਾਂਗੇ, ਪੂਰਾ ਜਵਾਬ ਦੇਵਾਂਗੇ। ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ, ਕਿਸੇ ਨੇ ਵੀ ਮਰਿਆਦਾ ਤੋੜੀ, ਮਰਿਆਦਾ ਤੋਂ ਬਾਹਰ ਜਾ ਕੇ ਜਿਹੜਾ ਵੀ ਕੋਈ ਸ਼ਬਦ ਯੂਜ਼ ਕਰੇਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਕਰਾਂਗਾ, ਬੰਦੇ ਦੇ ਪੁੱਤ ਵੀ ਬਣਾਵਾਂਗੇ। ਔਰ ਅਸੀਂ ਮਰਿਆਦਿਤ ਸ਼ਬਦ ਬੋਲਣ ਵਾਲੇ ਲੋਕ ਹਾਂ, ਮਰਿਆਦਿਤ ਭਾਸ਼ਾ 'ਚ ਗੱਲ ਕਰਦੇ ਹਾਂ ਤੇ ਅਸੀਂ ਉਮੀਦ ਕਰਦੇ ਹਾਂ ਵੀ ਉਹਨੂੰ ਵੀ ਰੱਬ ਸੁਮੱਤ ਬਖਸ਼ੇ, ਉਹਨੂੰ ਵੀ ਕੁਦਰਤ ਜਿਹੜੀ ਆ ਉਹ ਅਕਲ ਬਖਸ਼ੇ, ਤਾਂ ਜੋ ਚੰਗੀ ਭਾਸ਼ਾ ਵਰਤਣ। ਉਹਨੂੰ ਆਪਣੇ ਪਰਿਵਾਰ ਦੇ ਜੀਆਂ ਦਾ ਵੀ ਧਿਆਨ ਰੱਖਣਾ ਚਾਹੀਦਾ। ਸੋ ਮੈਂ ਇਹ ਗੱਲ ਜ਼ਰੂਰ ਕਹਾਂਗਾ ਕਿ ਰੇਤੇ ਬਜਰੀ ਨਾਲ ਮੋਹ ਛੱਡ ਦੇ ਹੁਣ, ਹੁਣ ਸਕੂਲਾਂ ਤੇ ਹਸਪੀਟਲਾਂ ਵੱਲ ਦੇਖੋ, ਪੰਜਾਬ ਦੇ ਲੋਕਾਂ ਨੂੰ ਉਹਦੀ ਲੋੜ ਹੈ, ਸਰਕਾਰ ਉਹ ਬਣਾ ਰਹੀ ਹੈ।
ਪੰਜਾਬ ਸਰਕਾਰ ਜਦੋਂ ਬਣੀ ਸੀ, ਲੋਕਾਂ ਨਾਲ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ। ਇਹ ਜਿਹੜਾ ਮੁੱਖ ਮੰਤਰੀ ਪੰਜਾਬ ਹੈ ਭਗਵੰਤ ਮਾਨ, ਇਹਨੇ ਕਿਹਾ ਵੀ ਮੈਂ 500 ਰੁਪਏ ਸੈਂਕੜਾ ਰੇਤਾ ਦਿਆਂਗਾ।
ਪਿਛਲੇ ਤੋਂ ਪਿਛਲੇ ਹਫਤੇ ਮੈਂ ਤੇ ਮਾੜਾ ਮੋਟਾ ਛੂੰਛੜਾ ਕੀਤਾ ਸੀ ਤੇ ਮੈਂ ਦੇਖਿਆ ਇੱਕ ਬਿੱਲ ਫੜ ਕੇ ਤੇ ਉਹਦੇ ਤੇ ਬਿੱਲ ਦਾ ਰੇਟ ਸੀ 800 ਰੁਪਏ ਬਜਰੀ। ਅੱਜ ਬਿੱਲ ਫੜਿਆ ਤੇ 400 ਰੁਪਏ ਵੱਧ ਗਿਆ, ਅੱਜ 1200 ਰੁਪਏ ਬਜਰੀ ਹੋ ਗਈ ਹੈ। ਮੈਂ ਤੁਹਾਡੇ ਚੈਨਲ ਇਹ ਗੱਲ ਕਹਿਣਾ ਚਾਹੁੰਦਾ, ਭਗਵੰਤ ਮਾਨ ਨੇ ਤੇ ਆਮ ਆਦਮੀ ਪਾਰਟੀ ਨੇ ਆਪਣੇ ਕੁਰਾਲੀ ਦੇ ਲਾਗੇ ਇੱਕ ਡੈਂਪ ਲਾਇਆ ਸੀ। ਬੜੇ ਬੜੇ ਵਾਅਦੇ ਕਰਦੇ ਸੀ, ਆਪਾਂ 500 ਰੁਪਏ ਸੈਂਕੜਾ ਰੇਤਾ ਦੇ ਦਿਆਂਗੇ, ਸਸਤੀ ਬਜਰੀ ਦੇ ਦਿਆਂਗੇ, ਲੇਕਿਨ ਇਹਨਾਂ ਕੋਲ ਦਿੱਤੀ ਨਹੀਂ ਗਈ। ਮੈਂ ਅੱਜ ਵੀ ਤੁਹਾਨੂੰ ਇਹ ਗੱਲ ਕਹਿ ਰਿਹਾ ਵੀ ਇਹ 1200 ਰੁਪਏ ਸੈਂਕੜਾ ਬਜਰੀ ਹੈ।
ਰੇਤਾ 4500 ਹੈ।
ਮੈਨੂੰ 1200 ਰੁਪਏ ਸੈਂਕੜੇ ਦੀ ਬਜਾਏ ਮੈਨੂੰ 1500 ਰੁਪਏ ਸੈਂਕੜਾ ਦੇ ਦੇਣ।
ਰੇਤਾ
1500 ਰੁਪਏ ਸੈਂਕੜਾ ਮੈਨੂੰ ਦੇ ਦੇਣ, ਐ ਮੈਂ ਜ਼ਮੀਨ 'ਚ ਇੱਥੇ ਡੈਂਪ ਲਾ ਲਾਂਗਾ। ਭਾਵੇਂ ਤੁਸੀਂ ਇੱਧਰ ਵੀ ਕੈਮਰਾ ਮਾਰ ਕੇ ਚੈੱਕ ਕਰ ਲਓ।
ਠੀਕ ਹੈ ਜੀ।
ਅਸੀਂ ਫੇਰ ਅੱਜ ਚੇਤਾਵਨੀ ਦੇਣਾ ਚਾਹੁੰਦੇ ਹਾਂ ਤੁਹਾਡੀ ਚੈਨਲ ਦੇ ਰਾਹੀਂ ਪੰਜਾਬ ਸਰਕਾਰ ਨੂੰ, ਅਗਰ ਤੁਸੀਂ ਬੰਦੇ ਨਹੀਂ ਬਣੇ ਤੇ ਫਿਰ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਬਿਲਕੁਲ ਧਰਨਾ ਲਾ ਕੇ ਇੱਥੇ ਬਹਿ ਜਾਂਗੇ, ਦਰੀਆਂ ਵਿਛਾ ਕੇ ਧਰਨਾ ਲਾ ਕੇ ਬੈਠਾਂਗੇ। ਮੇਰੀ ਮੰਗ ਇਹ ਹੈ, ਅਗਰ ਤੁਸੀਂ ਚੋਰੀ ਕ੍ਰੈਸ਼ਰ ਚਲਾਣੇ ਹੈ, ਮੈਂ ਤਾਂ ਤੁਹਾਨੂੰ ਪੁੱਛ ਹੀ ਰਿਹਾ ਵੀ ਰੇਤਾ 4500 ਰੁਪਏ ਸੈਂਕੜਾ ਤੇ ਬਿੱਲ ਆ ਰਿਹਾ 1500 ਰੁਪਏ ਸੈਂਕੜਾ, ਬਜਰੀ ਵਿਕਦੀ ਪਈ ਹੈ 3000 ਰੁਪਏ ਸੈਂਕੜਾ ਤੇ ਬਿੱਲ ਆ ਰਿਹਾ 1200 ਰੁਪਏ ਸੈਂਕੜਾ। ਤੇ ਭਗਵੰਤ ਮਾਨ ਨੂੰ ਮੈਂ ਕਹਿਣਾ ਚਾਹੁੰਦਾ, ਯਾਰ ਥੋੜ੍ਹਾ ਬਹੁਤਾ ਨਸ਼ਾ ਛੱਡ ਦੇ, ਥੋੜ੍ਹਾ ਬਹੁਤਾ ਧਿਆਨ ਕਰ, ਸਰਕਾਰ ਕਿੱਦਾਂ ਚਲਾਉਣੀ ਹੈ। ਬਿਜਲੀ ਦਾ ਬਿੱਲ, ਇਹ ਜਿਹੜਾ ਤੁਹਾਡਾ GST, ਜਿਹੜਾ ਤੁਹਾਡਾ ਇਨਕਮ ਟੈਕਸ, ਇਹ ਕੌਣ ਖਾ ਰਿਹਾ? ਮੈਂ ਕ੍ਰੈਸ਼ਰ ਵਾਲਿਆਂ ਨੂੰ ਕਹਿਣਾ ਚਾਹੁੰਦਾ, ਤੁਸੀਂ ਇੱਕ ਕ੍ਰੈਸ਼ਰ ਵਾਲੇ ਹੋ, ਤੁਸੀਂ ਕੋਈ ਚੋਰੀ ਦਾ ਅੱਡਾ ਨਹੀਂ ਲਾਏ ਦਾ। ਮੈਂ ਉਹਨੂੰ ਕਹਿਣਾ ਚਾਹੁੰਦਾ, ਤੁਸੀਂ 2, 4, 5, ਇਹ ਦੇਖੋ ਕ੍ਰੈਸ਼ਰ ਦਾ ਨਾਂ
ਆਂਦਾ, ਫਿਰ ਇਹ ਟਰੱਕ ਕਿੱਧਰੋਂ ਆ ਰਹੇ ਆ?
ਤੇ ਭਰਾ, ਮੈਂ ਤੁਹਾਡੇ ਚੈਨਲ ਲਈ ਇਸੇ ਵਾਸਤੇ ਕੈਮਰੇ ਲਈ ਆਇਆ ਦਾ ਵੀ ਮਾਈਨਿੰਗ ਬੰਦ ਹੈ। ਅੱਜ 2 ਸਾਲ ਹੋ ਗਿਆ ਸਰਕਾਰ ਬਣੀ ਨੂੰ ਤੇ ਸਰਕਾਰ ਕੋਲ ਕੋਈ ਪਾਲਿਸੀ ਨਹੀਂ ਬਣੀ। ਜੇ ਪਾਲਿਸੀ ਨਹੀਂ ਬਣੀ, ਮੈਂ ਬੜੇ ਸੌਖਾ ਤਰੀਕਾ ਨੂੰ ਦੱਸਿਆ ਸੀ, ਰੇਤ ਵੀ ਸਸਤੀ ਹੋ ਜਾਏਗੀ, ਬਜਰੀ ਵੀ ਸਸਤੀ ਹੋ ਜਾਏਗੀ ਤੇ ਸਰਕਾਰ ਦੇ ਖਜ਼ਾਨੇ 'ਚ ਪੈਸੇ ਵੀ ਖੁੱਲ੍ਹ ਕੇ ਜਾਣਗੇ। ਜਦੋਂ ਕ੍ਰੈਸ਼ਰ ਚੱਲਦਾ ਲਗਾਤਾਰ 8 ਘੰਟੇ, 10 ਘੰਟੇ ਕ੍ਰੈਸ਼ਰ ਚੱਲੇ ਤੇ 10 ਲੱਖ ਰੁਪਏ ਬਿਜਲੀ ਦਾ ਬਿੱਲ ਮਹੀਨੇ ਦਾ ਆਉਂਦਾ ਹੈ। ਤੇ ਇਹ 10 ਲੱਖ ਰੁਪਏ ਬਿਜਲੀ ਦਾ ਬਿੱਲ ਦੇਣ ਡੇ ਆ, GST ਦੇਣ ਡੇ ਆ, ਇਨਕਮ ਟੈਕਸ ਦੇਣ ਡੇ ਆ, ਤੇ ਮਾਈਨਿੰਗ ਕਿਉਂ ਨਹੀਂ ਦੇਣੀ ਪਈ? ਮਾਈਨਿੰਗ ਲੈਣ ਵਾਲੇ ਨਹੀਂ ਹੈਗੇ, ਇਹ ਚੋਰ ਕੁੱਤੀ ਰਲੇ ਦੇ ਆ। ਮੈਂ ਤੁਹਾਡੇ ਪਠਾਨਕੋਟ ਦੇ ਕਪਤਾਨ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ, ਪਰ ਤੁਸੀਂ ਕਹਿੰਦੇ ਵੀ ਅਸੀਂ ਬੜਾ ਵਧੀਆ ਤਰੀਕੇ ਦੇ ਨਾਲ ਕਿਸੇ ਨੂੰ ਚੋਰੀ ਨਹੀਂ ਹੋਣ ਦੇਣ ਦੇ। ਭਾਈ ਸਾਹਿਬ, ਜੇ ਚੋਰੀ ਨਹੀਂ ਹੋਣ ਦੇਣ ਦੇ ਤੁਸੀਂ, ਇਹ ਜਿੰਨੀ ਰੇਤ ਬਜਰੀ ਆਈ ਹੈ, ਇਹ ਕਿੱਥੋਂ ਆਈ ਹੈ? ਇਹ ਬਿੱਲ ਤੇ ਯਾਰ ਇਹ ਤਾਂ ਕੀੜੀਆਂ ਦਾ ਹੈ, ਗੁਰੂ ਜੀ ਸਟੋਨ ਕ੍ਰੈਸ਼ਰ, ਇਹ ਕੋਈ ਪਾਕਿਸਤਾਨ 'ਚ ਤੇ ਲੱਗੇ ਦੇ ਨਹੀਂ ਜਿੱਥੋਂ ਬਜਰੀ ਆ ਗਈ ਹੈ। ਤੇ ਮੈਂ ਕਪਤਾਨ ਸਾਹਿਬ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਨਵੇਂ ਨਵੇਂ ਆਏ ਹੋ ਤੇ ਸੁੱਤੇ ਨਾ ਰਵੋ, ਫੇਰਾ ਮਾਰੋ। ਜਿਹੜੇ SHO Taragarh ਹੈ, ਜਿਹੜਾ SHO ਪਾਰਨ ਰੋਡ ਜੈਮ ਸਿੰਘ ਹੈ।
ਆਜੋ ਰਾਤ ਨੂੰ
ਇਹ ਤਨਖਾਹ ਨਹੀਂ ਲੈਂਦੇ ਗਵਰਨਮੈਂਟ ਕੋਲੋਂ? ਤਨਖਾਹ ਕਾਹਦੀ ਲੈਂਦੇ ਆ? ਸੌਣ ਦੀ? ਇਹ ਕਹਿੰਦੇ ਕ੍ਰੈਸ਼ਰ, ਮੈਂ ਇੱਥੋਂ ਤੱਕ ਦੇਖੇ ਲੋਕੀ ਰਾਤ ਨੂੰ ਕ੍ਰੈਸ਼ਰਾਂ ਦੇ ਉੱਤੇ ਸਪੀਕਰ ਲਾ ਲੈਂਦੇ, ਹਰੇ ਰਾਮਾ ਹਰੇ ਰਾਮਾ ਹਰੇ ਰਾਮਾ ਹਰੇ ਰਾਮਾ ਹੈ, ਤੇ ਥੱਲੇ ਕ੍ਰੈਸ਼ਰ ਤਕੜ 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 ਚਲਾਏ ਦੇ ਵੀ ਲੋਕਾਂ ਨੂੰ ਆਵਾਜ਼ ਨਾ ਆਏ। ਇਹ ਕਿਆ ਮਜ਼ਾਕ ਬਣਾਇਆ ਦਾ ਵੀ ਕ੍ਰੈਸ਼ਰਾਂ ਨੂੰ ਮੈਂ ਕਹਿਣਾ ਫਿੜੇ ਮੂੰਹ ਤੁਹਾਡੀ, ਸ਼ਰਮ ਕਰੋ ਤੇ ਤੁਸੀਂ ਇੰਡਸਟਰੀ ਲਾਈ ਦੀ ਹੈ ਜਾਂ ਤੁਸੀਂ ਚੋਰਾਂ ਲੇਖਾ ਜਿਹੜਾ ਸਾਂਸੀ ਸ਼ਰਾਬ ਵੇਚਦੇ ਆ ਜਾਂ ਤੁਸੀਂ ਉਹ ਲਾਏ ਦਾ, ਤੇ ਬੰਦਿਆਂ ਲੇਖਾ ਕੰਮ ਕਰੋ ਯਾਰ। ਤੁਸੀਂ ਸਾਰੇ ਟੈਕਸ ਦੇ ਰਹੇ ਹੋ ਤੇ ਤੁਸੀਂ ਚੋਰੀਆਂ ਕਰਨ ਡਏ ਹੋ। ਆਉਣ ਵਾਲੇ ਟਾਈਮ ਤੇ ਜੇ ਮੈਂ ਤੁਹਾਡੇ ਚੈਨਲ ਤੇ ਕਹਿਣਾ ਚਾਹੁੰਦਾ, ਮੇਰੇ ਇਲਾਕੇ ਦੇ ਲੋਕਾਂ ਨੂੰ ਅਗਰ ਰੇਤਾ 1500 ਸੈਂਕੜਾ ਨਹੀਂ ਮਿਲਿਆ, 1000 ਰੁਪਇਆ ਸੈਂਕੜਾ ਬਜਰੀ ਨਹੀਂ ਮਿਲੀ, ਤੇ ਬੰਦੇ ਦੇ ਪੁੱਤਰ ਬਣ ਜਾਣ, ਭਾਵੇਂ ਗੁਰੂ ਜੀ ਸਟੋਨ ਕ੍ਰੈਸ਼ਰ ਹੋਏ ਤੇ ਭਾਵੇਂ ਕਿਰਨ ਸਟੋਨ ਕ੍ਰੈਸ਼ਰ ਹੋਏ, ਬੰਦਿਆਂ ਦੇ ਹੱਥ 'ਚ ਫੜਾਵਾਂਗਾ ਡਾਂਗਾਂ ਤੇ ਜਾਵਾਂਗੇ ਕ੍ਰੈਸ਼ਰਾਂ ਤੇ। ਰਾਤ ਵੀ ਸਾਨੂੰ ਫਿਰਨਾ ਪਏਗਾ ਤੇ ਉੱਥੇ ਫਿਰਾਂਗੇ। ਫਿਰ ਆਪਾਂ ਜਿਹੜੇ ਖਾਕੀ ਵਰਦੀ ਵਾਲੇ ਤਨਖਾਹ ਲੈਂਦੇ ਆ, ਇਹਨਾਂ ਨੂੰ ਪੁੱਛਾਂਗੇ ਵੀ ਤੁਸੀਂ ਤਨਖਾਹ ਕਦੀ ਲੋਕਾਂ ਕੋਲੋਂ ਤੁਸੀਂ ਧੱਕੇ ਦੀ ਤਨਖਾਹ ਲੈਂਦੇ ਹੋ? ਤੁਸੀਂ ਕ੍ਰੈਸ਼ਰ ਜਿਹੜੇ 2 ਨੰਬਰ ਦੇ ਚਲਾਨ ਦੇ ਪੈਸੇ ਲੈਂਦੇ ਹੋ? ਔਰ ਮੈਂ ਡੀਸੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਡੀਸੀ ਸਾਹਿਬ ਨੇ ਇੱਕ ਆਰਡਰ ਕੀਤਾ ਹੋਇਆ ਵੀ 8 ਵਜੇ ਤੋਂ ਪਹਿਲੇ ਗੱਡੀ ਐਂਟਰ ਨਹੀਂ ਕਰਨੀ ਚਾਹੀਦੀ, ਤੇ ਮੈਂ ਘੜੀ ਤੇ ਤੁਹਾਨੂੰ ਦੱਸਦਾ, ਦੇਖਿਓ ਕਿੰਨਾ ਟਾਈਮ ਹੈ, 5:15 ਹੈ, ਕਿੰਨੇ ਹੈ? 5:30 ਹੈ। ਤੇ ਡੀਸੀ ਸਾਹਿਬ ਨੂੰ ਪੁੱਛਣਾ ਚਾਹੁੰਦੇ ਵੀ ਭਾਈ ਸਾਹਿਬ, ਤੁਹਾਡੇ ਆਰਡਰ ਕਿਹੜੇ ਹੈ? ਇਹ 5:30 ਵਜੇ ਗੱਡੀਆਂ ਅੰਦਰ ਲੱਗ ਗਈਆਂ ਕ੍ਰੈਸ਼ਰ ਦੀਆਂ, ਇਹ ਕਿੱਥੋਂ ਆਈਆਂ ਗੱਡੀਆਂ? ਬਾਈ ਏਅਰ ਆ ਰਹੀਆਂ ਨੇ? ਕਿਆ ਤੁਸੀਂ ਇੱਥੇ ਕੋਈ ਹੋਰ ਹੈਲੀਕਾਪਟਰ ਲਾਏ ਦੇ ਜਿਹਦੀਆਂ ਗੱਡੀਆਂ ਸਿੱਧੀਆਂ ਥੱਲੇ ਤਾਰ ਦਿੰਦੇ ਹੋ ਤੁਸੀਂ? ਮੈਂ ਫੇਰ ਤੁਹਾਡੇ ਚੈਨਲ ਦੇ ਰਾਹੀਂ ਕ੍ਰੈਸ਼ਰ ਵਾਲੇ ਨੂੰ, ਪ੍ਰਸ਼ਾਸਨ ਨੂੰ ਚੇਤਾਵਨੀ ਦੇਣਾ ਚਾਹੁੰਦਾ, ਜੋਗਿੰਦਰਪਾਲ ਗਈ ਖੜੋ, ਨਾ ਡਰੇਗਾ ਨਰਿੰਦਰ ਮੋਦੀ ਕੋਲੋਂ, ਨਾ ਡਰੇਗਾ ਭਗਵੰਤ ਮਾਨ ਕੋਲੋਂ ਤੇ ਨਾ ਭਗਵੰਤ ਮਾਨ ਦੇ ਪਿਓ ਕੋਲੋਂ ਡਰੇਗਾ। ਜਿਹੜਾ ਇੱਥੋਂ ਦਾ ਮੰਤਰੀ ਹੈ ਲਾਲ ਚੰਦ, ਇਹਨੂੰ ਕਹਾ ਪੁੱਤਰਾ ਲਾਲ ਚੰਦ, ਤੇਰੀ ਮਾਂ ਨੇ ਤੇਰਾ ਨਾਂ ਜ਼ਰੂਰ ਰੱਖਿਆ ਸੀ, ਜੋਗਿੰਦਰਪਾਲ ਆ ਗਿਆ ਇਹਨੂੰ ਮੈਦਾਨ 'ਚ। ਹੁਣ ਤੈਨੂੰ ਪੀਲਾ ਚੰਦ ਪਹਿਲੇ ਵੀ ਕਿਹਾ ਸੀ।